ਸਾਡੇ ਵਾਲੇ ਉਹ ਆਪਦੇ ਲਈ ਤਾਂ ਘਰ ਹਰੇਕ ਹੀ ਬਣਾਉਂਦਾ ਹੈ, ਪਰ ਕਿਸੇ ਲਈ ਕੋਈ ਨਹੀਂ ਬਣਾਉਂਦਾ, ਤੇ ਉਹ ਵੀ ਨਿਰਸਵਾਰਥ, ਹਨਾ। ਤੇ ਅੱਜ ਆਪਾਂ ਇੱਕ ਬਾਈ ਨਾਲ ਮਿਲਾਵਾਂਗੇ ਜਿਹੜੇ ਕਿ ਇਸ ਤਰ੍ਹਾਂ ਦੇ ਘਰ ਬਣਾਉਂਦੇ ਆ ਪੰਛੀਆਂ ਦੇ ਵਾਸਤੇ। ਇਹ ਰੈਣ ਬਸੇਰਾ ਹੈ ਜਿਹਦੇ ਵਿੱਚ ਪੰਛੀ ਆਪਣਾ ਆਲਣਾ ਬਣਾਉਂਦੇ ਹੈਗੇ। ਮੇਰੇ ਵਰਗੇ ਬਹੁਤ ਆ ਦੁਨੀਆ ਤੇ ਨਾ ਜਿਹੜੇ ਕਿ ਦਰਖਤ ਪੱਟਦੇ ਆ, ਜਾਂ ਕਹਿ ਲਈਏ ਆਪਾਂ ਆਲਣਿਆਂ ਵਾਸਤੇ, ਪੰਛੀਆਂ ਦੇ ਰਹਿਣ ਵਾਸਤੇ ਜਗ੍ਹਾ ਨਹੀਂ ਛੱਡੀ ਤੇ ਪੰਛੀ ਅਲੋਪ ਹੁੰਦੇ ਜਾ ਰਹੇ ਆ। ਪਰ ਇਹੋ ਜਿਹੇ ਆਲਣੇ ਬਣਾਉਣ ਵਾਲੇ ਜਾਂ ਇਹੋ ਜਿਹੇ ਚੰਗੇ ਕੰਮ ਕਰਨ ਵਾਲੇ ਦੁਨੀਆ ਤੇ ਬਹੁਤ ਥੋੜੇ ਬੰਦੇ ਆ, ਜਿਨ੍ਹਾਂ ਦੇ ਵਿੱਚੋਂ ਇੱਕ ਹੈ ਬਾਈ ਸੰਦੀਪ ਧੌਲਾ, ਜਿਨ੍ਹਾਂ ਦੇ ਨਾਲ ਅੱਜ ਆਪਾਂ ਤੁਹਾਨੂੰ ਮਿਲਾਉਣੇ ਆ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਠੀਕ ਹੋ ਜੀ?
ਠੀਕ ਠਾਕ? ਹਾਂਜੀ, ਬਹੁਤ ਵਧੀਆ ਬਾਈ। ਤੇ ਬਾਈ ਆਹ ਆਲਣੇ ਜਿਵੇਂ ਆਪਾਂ ਕਹੇ ਆ ਹਨਾ, ਇਹ ਆਲਣੇ ਤੁਸੀਂ ਕਿੱਥੇ ਕਿੱਥੇ ਲਾਉਣੇ ਆ ਬਾਈ?
ਅਸਲ ਵਿੱਚ ਇਹ ਜੀ ਜ਼ਿਆਦਾ ਅਸੀਂ ਵਾਧਰਿਆਂ ਦੇ ਹੇਠ ਲਾਉਣੇ ਆ।
ਵਾਧਰਾਂ ਦੇ ਹੇਠ ਘਰਾਂ ਘੁਰਾਂ ਚ ਲੱਗ ਜਾਂਦੇ ਬਈ?
ਹਾਂਜੀ, ਘਰਾਂ ਦੇ ਵਾਧਰਿਆਂ ਹੇਠ ਲੱਗ ਜਾਂਦੇ ਆ, ਜਾਂ ਫਿਰ ਅਸੀਂ ਖੰਭਿਆਂ ਦੇ ਉੱਪਰ ਲਾ ਦਿੰਦੇ ਆ।
ਜੀ ਬਾਈ। ਜੀ।
ਬਹੁਤ ਸਾਰੇ ਭਰਾ ਇਹ ਵੀ ਕਹਿਣਗੇ ਵੀ ਯਾਰ ਤੁਸੀਂ ਦਰਖਤਾਂ ਤੇ ਕਿਉਂ ਨਹੀਂ ਲਾਉਂਦੇ? ਦਰਖਤਾਂ ਤੇ ਜਿਵੇਂ ਰੈਟ ਸਨੇਕ ਸੱਪ ਹੈਗਾ, ਉਹ ਇਹਨਾਂ ਦੇ ਬੱਚਿਆਂ ਨੂੰ ਪ੍ਰੋਬਲਮ ਕਰਦਾ।
ਇਹਦੇ ਵਿੱਚ ਦੀ ਮਤਲਬ ਕਰ ਦਿੰਦਾ ਅਟੈਕ?
ਹਾਂਜੀ। ਹਾਂਜੀ, ਉਹ ਛੋਟਾ ਜਿਹੜਾ ਹੁੰਦਾ, ਤੇ ਕਈ ਬੱਚੇ ਵੀ ਹੁੰਦੇ ਆ ਨਾ ਰੈਟ ਸਨੇਕ ਦੇ, ਛੋਟੇ ਹੁੰਦੇ ਆ, ਉਹ ਇਹਦੇ ਵਿੱਚ ਅਟੈਕ ਕਰਦੇ ਆ, ਜਾਂ ਕਾਟੋ ਵੀ ਪ੍ਰੋਬਲਮ ਕਰਦੀ ਆ ਇਹਨਾਂ ਨੂੰ।
ਅੱਛਾ ਜੀ।
ਤੇ ਹੋਰ ਵੀ ਬਹੁਤ ਸਾਰੀਆਂ ਪ੍ਰਜਾਤੀਆਂ ਇਹਨਾਂ ਨੂੰ ਪ੍ਰੋਬਲਮ ਕਰਦੀਆਂ ਨੇ, ਜਿਵੇਂ ਬਿੱਲੀ ਚੜ ਜਾਂਦੀ ਹੈ ਇਹਦੇ ਦੇ ਉੱਪਰ, ਦਰਖਤ ਦੇ ਉੱਪਰ ਬਿੱਲੀ ਚੜ ਗਈ, ਉਹ ਵੀ ਨੌਂਦਰ ਪਾ ਲੈਂਦੀ ਹੈ ਵਿੱਚ।
ਹੂੰ। ਓਕੇ।
ਹਾਂਜੀ, ਇਹਦੇ ਕਰਕੇ ਅਸੀਂ ਇਹਨੂੰ ਪੋਲਾਂ ਦੇ ਉੱਪਰ ਲਾ ਦਿੰਦੇ ਹਾਂ ਜਾਂ ਅਸੀਂ ਇਹਨਾਂ ਨੂੰ ਵਾਧਰਿਆਂ ਦੇ ਹੇਠ ਲਾ ਦਿੰਦੇ ਹਾਂ।
ਤੇ ਉੱਥੇ ਓਕੇ ਹੈ ਬਾਈ।
ਹਾਂਜੀ।
ਠੀਕ ਹੈ। ਤੇ ਇਹ ਬਾਈ ਜਿਵੇਂ ਆਲਣਾ ਹੈਗਾ, ਇਹਦੇ ਵਿੱਚ ਕਿਹੜਾ ਪੰਛੀ ਬਈ ਆਉਂਦਾ ਜ਼ਿਆਦਾਤਰ, ਕਿ ਸਾਰੇ ਹੀ ਆ ਜਾਂਦੇ?
ਇਹ ਜੀ ਹੈਗਾ ਮੇਨ ਹੈਗਾ ਇਹ ਘਰੇਲੂ ਚਿੜੀ ਲਈ ਤੇ ਸਿੰਧ ਚਿੜੀ ਲਈ।
ਅੱਛਾ।
ਹਾਂਜੀ, ਸਿੰਧ ਚਿੜੀ ਹੁੰਦੀ ਹੈ ਖੇਤਾਂ ਦੇ ਵਿੱਚ ਰਹਿੰਦੀ ਹੈ, ਘਰੇਲੂ ਚਿੜੀ ਸੰਘਣੀ ਆਬਾਦੀ 'ਚ ਰਹਿੰਦੀ ਹੈ।
ਹੂੰ। ਜੀ।
ਪਿਛਲੇ 10,000 ਸਾਲ ਤੋਂ ਘਰੇਲੂ ਚਿੜੀ ਆਪਣੇ ਨਾਲ ਰਹਿ ਰਹੀ ਹੈ।
ਇੰਨੇ ਸਾਲਾਂ ਤੋਂ?
ਹਾਂਜੀ, ਪਰ ਮਨੁੱਖ ਨੇ ਕੀ ਕੀਤਾ, ਆਪਣੇ ਸਵਾਰਥ ਦੇ ਲਈ ਇਹਨੂੰ ਪਾਸੇ ਕਰਤਾ, ਇਹਨੂੰ ਬੇਘਰ ਕਰਤਾ। ਪਹਿਲਾਂ ਆਪਾਂ ਵੇਖਦੇ ਹੁੰਦੇ ਸੀ ਉੱਥੇ ਹੀ ਆਪਾਂ ਰਹੀ ਜਾਂਦੇ ਸੀ, ਉੱਥੇ ਹੀ ਚਿੜੀਆਂ ਰਹੀ ਜਾਂਦੀਆਂ ਸੀ ਸਤੀਰਾਂ ਦੀਆਂ ਛੱਤਾਂ ਦੇ ਵਿੱਚ।
ਹੂੰ ਹੂੰ ਹੂੰ
ਪਰ ਹੁਣ ਮਨੁੱਖ ਇੰਨਾ ਕੁ ਅਮੀਰ ਹੋ ਗਿਆ ਵੀ ਘਰ ਪੱਕੇ ਬਣਾ ਕੇ, ਗੇਟ ਜਾਲੀ ਵਾਲੇ ਲਾ ਕੇ, ਤੇ ਉਹਨੂੰ ਭੁੱਲ ਗਿਆ।
ਹੂੰ।
ਤੇ ਹੁਣ ਜੇ ਕੋਈ ਬੰਦਾ ਇਹਨਾਂ ਦੇ ਲਈ ਕੋਈ ਕੰਮ ਕਰਦਾ ਤਾਂ ਉਹਨੂੰ ਕਹਿ ਦਿੰਦਾ ਵੀ ਯਾਰ ਤੁਸੀਂ ਆਲਸੀ ਬਣਾ ਰਹੇ ਹੋ।
ਹੂੰ, ਮਤਲਬ ਲੋਕ ਵਿਦਵਾਨੀ ਝਾੜ ਦਿੰਦੇ ਇਸ ਗੱਲ ਤੇ ਵੀ।
ਹਾਂ, ਬਹੁਤ ਬਈ, ਮੈਂ ਕਹਿਣਾ ਤੁਸੀਂ ਹੁਣ ਤਾਂ ਬਹੁਤ ਘਟ ਗਏ ਪੜ੍ਹੇ ਲਿਖੇ ਬੰਦੇ। ਮੈਂ ਕਹਿਣਾ ਹੁੰਦਾ ਵੀ ਪਹਿਲੀ ਗੱਲ ਤਾਂ ਨਾ ਆਪਾਂ ਨੂੰ ਜੇ ਪਤਾ ਹੋਵੇ ਕਿਸੇ ਚੀਜ਼ ਦਾ, ਮੈਨੂੰ ਜੇ ਕਿਸੇ ਚੀਜ਼ ਬਾਰੇ ਜਾਣਕਾਰੀ ਨਹੀਂ, ਮੈਂ ਉਹਦੇ ਬਾਰੇ ਬੋਲਦਾ ਨਹੀਂ।
ਹੂੰ।
ਜਦੋਂ ਆਪਾਂ ਨੂੰ ਉਹ ਚੀਜ਼ ਬਾਰੇ ਪਤਾ ਨਹੀਂ ਹੈਗਾ, ਤੁਸੀਂ 10 ਦਿਨ 20 ਦਿਨ ਇਹਨਾਂ ਬਾਰੇ ਸਿੱਖੋ, ਪੜ੍ਹੋ, ਕਿੱਥੇ ਰਹਿੰਦੇ ਸੀ, ਕਿਵੇਂ ਰਹਿੰਦੇ ਸੀ, ਕੀ ਕਾਰਨ ਆ, ਕਿਵੇਂ ਆ, ਫੇਰ ਤੁਸੀਂ ਇਹਦੇ ਬਾਰੇ ਬੋਲੋ। ਹੁਣ ਮੈਨੂੰ ਇੱਕ ਬੰਦਾ ਕਹਿੰਦਾ ਬਈ ਤੁਸੀਂ ਇਹਨਾਂ ਨੂੰ ਆਲਸੀ ਬਣਾਈ ਜਾਂਦੇ ਹੋ। ਮੈਂ ਕਿਹਾ ਵੀ ਤੁਸੀਂ ਬਈ ਇਹ ਦੱਸੋ ਵੀ ਬਣਾਉਂਦੇ ਕਿਉਂ ਆ?
ਉਹ ਕਹਿੰਦਾ ਵੀ ਤੁਸੀਂ ਇਹਨਾਂ ਦੇ ਲਈ ਆਹ ਜਿਹੜੇ ਆਲਣੇ ਲਾਈ ਨੇ। ਮੈਂ ਕਿਹਾ ਪਹਿਲੀ ਗੱਲ ਤਾਂ ਇਹਦਾ ਨਾਮ ਆਲਣਾ ਨਹੀਂ ਹੈਗਾ, ਇਹ ਇੱਕ ਰਹਿਣ ਬਸੇਰਾ, ਆਲਣਾ ਉਹਨਾਂ ਨੇ ਆਪ ਤਿਆਰ ਕਰਨਾ ਵਿੱਚ।
ਇਹਦੇ ਵਿੱਚ।
ਹਾਂ, ਦੂਜੇ ਨੰਬਰ ਤੇ ਵੀ ਜੇ ਆਪਾਂ ਕੁਦਰਤ ਦੇ ਨਾਲ ਛੇੜਛਾੜ ਨਾ ਕਰਦੇ, ਇਹਨਾਂ ਦੇ ਲਈ ਜਿਹੜੇ ਟਿੱਬੇ ਹੈਗੇ ਸੀ, ਇਹਨਾਂ ਦੇ ਲਈ ਜਿਹੜੇ ਕੱਚੇ ਘਰਾਂ ਦੀਆਂ ਛੱਤਾਂ ਸੀ, ਉਹ ਨਾ ਆਪਾਂ ਚੱਕਦੇ, ਜਾਂ ਆਪਾਂ ਵੀ ਹੋਰ ਬਹੁਤ ਸਾਰੀਆਂ ਚੀਜ਼ਾਂ ਇਹਨਾਂ ਦੇ ਲਈ ਹੈ, ਵਿਰਾਸਤੀ ਰੁੱਖ ਹੈਗੇ ਸੀ, ਤੇ ਵੀ ਨਾ ਚੱਕਦੇ ਤਾਂ ਅੱਜ ਆਪਾਂ ਨੂੰ ਇਹ ਲਾਉਣ ਦੀ ਲੋੜ ਨਹੀਂ ਸੀ।
ਹੂੰ ਹੂੰ ਬਿਲਕੁਲ।
ਠੀਕ ਹੈ, ਤਾਂ ਆਪਾਂ ਨੂੰ ਲਾਉਣ ਦੀ ਲੋੜ ਪਈ ਹੈ ਵੀ ਜੇ ਆਪਾਂ ਉਹ ਕੁਦਰਤੀ ਰੱਖਾਂ ਨਹੀਂ ਛੱਡੀਆਂ।
ਛੱਡੀਆਂ।
ਹਾਂਜੀ
ਤੇ ਇਹਨਾਂ ਵਾਸਤੇ ਮਤਲਬ ਕੁਝ ਰਹਿ ਹੀ ਨਹੀਂ ਸੀਗਾ। ਹੁਣ ਜੇ ਆਪਾਂ ਆਲਣਾ ਕਹਿ ਵੀ ਲਈ ਤਾਂ ਪਾਊ ਕਿੱਥੇ? ਨਾ ਤਾਂ ਦਰਖਤ ਹੈ, ਨਾ ਸਰਕਾਨੇ ਦੀ ਛੱਤ ਹੈ, ਨਾ ਕੁਝ ਹੋਰ ਛੱਡਿਆ ਆਪਾਂ।
ਹਾਂਜੀ ਹਾਂਜੀ, ਨਾ ਦਰਖਤ ਹੈ, ਹਾਂਜੀ ਹਾਂਜੀ, ਨਾ ਆਪਾਂ ਹੋਰ ਟਿੱਬੇ ਨਹੀਂ ਛੱਡੇ ਜੀ। ਆਪਾਂ ਟਿੱਬਿਆਂ ਦੇ ਵਿੱਚ ਕਿੰਨੀਆਂ ਪ੍ਰਜਾਤੀਆਂ ਆਪਣੇ ਰਹਿਣ ਬਸੇਰੇ ਟਿੱਬਿਆਂ ਦੀਆਂ ਖੁੱਡਾਂ ਦੇ ਵਿੱਚ ਬਣਾਉਂਦੀਆਂ ਸੀ।
ਹੂੰ ਹੂੰ ਹੂੰ
ਤੇ ਬਹੁਤ ਸਾਰੇ ਹੁਣ ਜਿਵੇਂ ਆਹ ਦੇਖੋ, ਇਹਦੇ ਉੱਤੇ ਕੋਈ ਖੁੱਡ ਨਹੀਂ ਹੈਗੀ ਆਹ ਰੁੱਖ ਦੇ ਉੱਪਰ, ਹਨਾ।
ਨਹੀਂ ਹੈਗੀਆਂ ਬਈ, ਬਿਲਕੁਲ ਬਈ।
ਤੇ ਜਿਹੜੇ ਰੁੱਖ ਹੁਣ ਜਿਵੇਂ ਆਪਣੀ ਦੇਸੀ ਕਿੱਕਰ ਹੈ, ਦੇਸੀ ਕਿੱਕਰ ਦੇ ਵਿੱਚ ਸਮਾਂ ਪਾ ਕੇ ਖੁੱਡ ਪੈ ਜਾਂਦੀ ਹੈ, ਉਹਦੇ ਵਿੱਚ ਕੋਚਰ ਹੋ ਗਏ, ਗਟਾਰਾਂ ਹੋ ਗਈਆਂ, ਨੀਲਕੰਠ ਹੋ ਗਏ, ਉਹ ਆਪਣੇ ਆਲਣੇ ਬਣਾ ਲੈਂਦੇ ਆ।
ਹੂੰ ਹੂੰ
ਜਦੋਂ ਆਪਣੇ ਦਰਖਤ ਹੀ ਨਹੀਂ, ਆਪਾਂ ਵਿਦੇਸ਼ੀ ਦਰਖਤ ਲਾਈ ਜਾਂਦੇ ਆ, ਆਪਣੇ ਮੇਨ ਇੱਥੋਂ ਦੇ ਵਿਰਾਸਤੀ ਰੁੱਖ ਆਪਾਂ ਲਾ ਨਹੀਂ ਰਹੇ, ਫਿਰ ਉਹ ਆਲਣੇ ਬਣਾਉਣਗੇ ਕਿੱਥੇ?
ਹੂੰ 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 ਸੋ ਇਹ ਲੋੜ ਹੈਗੀ ਆ।
ਹਾਂ, ਕਿਉਂਕਿ ਸਾਰੇ ਪੰਛੀ ਰੁੱਖਾਂ ਤੇ ਆਲਣੇ ਨਹੀਂ ਬਣਾਉਂਦੇ, ਸਾਰੇ ਪੰਛੀ ਖੁੱਡਾਂ ਦੇ ਵਿੱਚ ਆਲਣੇ ਨਹੀਂ ਬਣਾਉਂਦੇ। ਹਰ ਇੱਕ ਪੰਛੀ ਦਾ ਆਪਦੀ ਆਪਦੀ ਸੋਚ, ਆਪਣੀ ਆਪਣੀ ਵਿਚਾਰ ਹੈ, ਉਹਨੇ ਆਪਦੇ ਸੁਭਾਅ ਦੇ ਮੁਤਾਬਕ ਆਲਣਾ ਬਣਾਉਣਾ।
ਹੂੰ ਵੀ ਜਿਹੜੇ ਪੰਛੀਆਂ ਨੇ ਇਹਨਾਂ 'ਚ ਰਹਿਣਾ, ਉਹਨਾਂ ਨੇ ਇਹਨਾਂ 'ਚ ਹੀ ਰਹਿਣਾ, ਉਹ ਖੁੱਡਾਂ 'ਚ ਨਹੀਂ ਰਹਿ ਸਕਦੇ।
ਹਾਂ ਹਾਂ, ਜੇ ਤੁਸੀਂ ਮੰਨ ਲਓ ਇਹ 10,000 ਆਲਣਾ ਲਾ ਦਿਓ, ਚਾਹੇ ਬਿਜੜੇ ਦਾ ਮੈਂ ਕਹਿ ਦੋ, ਕਈ ਬੰਦੇ ਨਾ ਕੀ ਕਰ ਦਿੰਦਾ, ਬਿਜੜੇ ਦੀ ਫੋਟੋ ਪਾ ਦਿੰਦੇ, ਆਹ ਦੇਖੋ ਜੀ ਕੁਦਰਤੀ ਆਲਣਾ।
ਹਾਂ। ਹੂੰ
ਹੁਣ ਬਿਜੜਾ ਬੁਣਤੀਦਾਰ ਪੰਛੀ ਹੈ, ਉਹਨੂੰ ਜਿਹੜੀ ਚੀਜ਼ ਦੀ ਲੋੜ ਆ ਉਹ ਹੈਗੀ ਆ, ਜਿਵੇਂ ਮੰਨ ਲਓ ਸਰਕੰਡਾ ਹੋ ਗਿਆ, ਬਾਜਰਾ ਹੋ ਗਿਆ, ਜਾਂ ਮੰਨ ਲਓ ਆਗ ਹੋ ਗਏ ਗੰਨੇ ਦੇ, ਜਾਂ ਝੋਨਾ ਹੋ ਗਿਆ, ਜਾਂ ਮੱਕੀ ਹੋ ਗਈ, ਚਰੀ ਹੋ ਗਈ, ਆਪਣੇ ਵੀ ਹੋਰ ਬਹੁਤ ਸਾਰੇ ਜਿਵੇਂ ਖਜੂਰ ਹੋ ਗਈ, ਬਹੁਤ ਸਾਰੇ ਪਾਮ ਹੈਗੇ ਆ, ਉਹਨਾਂ ਤੋਂ ਵੀ ਉਹ ਲੈ ਲੈਂਦੇ ਆ।
ਹੂੰ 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 ਹੂੰ
ਇਹ ਸਾਰੀਆਂ ਚੀਜ਼ਾਂ ਹੋਣਗੀਆਂ ਜਦੋਂ, ਤਾਂ ਉਹਨਾਂ ਨੇ ਉਹਦਾ ਆਲਣਾ ਆਪਣੇ ਕਿੱਕਰ ਹੋ ਗਈ, ਟਾਹਲੀ ਹੋ ਗਈ, ਬੇਰੀ ਹੋ ਗਈ, ਇਦਾਂ ਦੇ ਰੁੱਖਾਂ ਦੇ ਉੱਪਰ ਪਾ ਲੈਣਾ।
ਹੂੰ ਹੂੰ
ਜਦੋਂ ਆਪਾਂ ਉਹਨੂੰ ਮਟੀਰੀਅਲ ਨਹੀਂ ਦੇਵਾਂਗੇ, ਉਹ ਆਲਣਾ ਵੀ ਕਿੱਥੇ ਪਾਊਗਾ?
ਹੂੰ
ਨਾ ਤਾਂ ਉਹ ਉਹਨੂੰ ਮਟੀਰੀਅਲ ਵੀ ਚਾਹੀਦਾ, ਉਹਨੂੰ ਪਸੰਦੀਦੇ ਰੁੱਖ ਵੀ ਚਾਹੀਦੇ ਆ, ਫਿਰ ਉਹ ਆਲਣਾ ਪਾਊਗਾ।
ਹੂੰ
ਜੇ ਉਹਨੇ ਨਹੀਂ ਉਹਨੂੰ ਇਹ ਚੀਜ਼ਾਂ ਮਿਲਦੀਆਂ, ਕਿਤੇ ਵੀ ਨਾ ਮਿਲਣਾ, ਉਹ ਆਹ ਆਲਣਿਆਂ ਦੇ ਵਿੱਚ ਕਦੇ ਨਹੀਂ ਆਊਗਾ, ਉਹ ਮਰ ਜਾਊਗਾ।
ਅੱਛਾ।
ਉਹਨੇ ਆਪ ਦਾ ਆਲਣਾ ਆਪ ਤਿਆਰ ਕਰਨਾ, ਉਹ ਇਹੋ ਜਿਹੇ ਬਣਾਏ ਆਲਣਿਆਂ 'ਚ ਨਹੀਂ ਆਉਂਦਾ।
ਹੂੰ
ਇਹ ਸਿਰਫ ਉਹ ਪੰਛੀਆਂ ਦੇ ਲਈ ਆ ਜਿਹੜੇ ਪੰਛੀ ਖੁੱਡਾਂ ਦੇ ਵਿੱਚ ਰਹਿੰਦੇ ਸੀ, ਛੋਟੇ ਪੰਛੀਆਂ ਲਈ, ਜਾਣੀ ਸਿੰਧ ਚਿੜੀ ਲਈ ਤੇ ਘਰੇਲੂ ਚਿੜੀ ਲਈ, ਤੇ ਮੁਣੀਆਂ ਵੀ ਆ ਜਾਂਦੀਆਂ ਇਹਦੇ 'ਚ।
ਠੀਕ ਹੈ। ਤੇ ਹੁਣ ਬਈ ਤੁਸੀਂ ਹੁਣ ਤੱਕ ਕਿੰਨੇ ਆਲਣੇ ਬਣਾ ਚੁੱਕੇ ਹੋ ਕੁੱਲ?
60-70 ਹਜ਼ਾਰ ਆਲਣੇ ਲੱਗੇ ਹੋਣੇ ਜੀ ਵੀ ਪੂਰੇ ਪੰਜਾਬ ਦੇ ਵਿੱਚ, ਕੀ ਰਾਜਸਥਾਨ, ਹਰਿਆਣਾ, ਹਿਮਾਚਲ, ਰਾਜਸਥਾਨ, ਸਾਰੇ ਕਿਤੇ।
ਤੇ ਕਿੰਨੇ ਸਾਲ ਤੋਂ ਬਈ ਤੁਸੀਂ ਕੰਮ ਕਰ ਰਹੇ ਹੋ?
ਇਹ ਜੀ ਆਪਾਂ ਆਲਣੇ ਲਾਉਣ ਦਾ ਸ਼ੁਰੂ ਕੀਤਾ ਸੀ 2007-8 ਚ ਵੀ, ਊਂ ਆਪਾਂ ਘਰੇ ਤੌਰ ਤੇ ਵੀ 2003-4 ਤੋਂ ਵੀ ਕਦੇ ਕੋਈ ਪਲਾਸਟਿਕ ਦਾ ਗੇਲਣ ਲਾਤਾ, ਕੋਈ ਕੁੱਜਾ ਲਾਤਾ, ਕੋਈ ਮੰਨ ਲਓ ਕੋਈ ਪਾਈਪ ਪਈ ਆ ਉਹ ਲਾਤੀ, ਕੋਈ ਫੱਟੀ ਲਾਤੀ।
ਜੀ।
ਜਿਵੇਂ ਆਪਣੇ ਛੱਤਾਂ ਹੈਗੀਆਂ ਸੀ, ਦਰਵਾਜ਼ਾ ਹੈਗਾ ਸੀ, ਉਹਦੇ ਵਿੱਚ ਬਾਲੇ ਹੁੰਦੇ ਆ, ਬਾਲਿਆਂ ਦੇ ਹੇਠ ਇੱਕ ਫੱਟੀ ਲਾ ਦੇਣੀ, ਉਹਦੇ ਵਿੱਚ ਉਹਨਾਂ ਦੇ ਬੱਚੇ ਨਾ ਡਿੱਗਣ।
ਹੂੰ
ਤੇ ਇਦਾਂ 2003-4 ਤੋਂ ਨਹੀਂ, ਵੈਸੇ ਮੇਨ ਜਿਹੜਾ ਹੈਗਾ ਉਹ 7-8 ਤੋਂ।
ਮਤਲਬ ਲਗਭਗ 15 ਤੋਂ ਲੈ ਕੇ 20 ਸਾਲ ਹੋ ਗਏ ਤੁਹਾਨੂੰ ਇਸ ਕੰਮ ਦੇ ਵਿੱਚ, ਹਨਾ?
ਹਾਂ ਹਾਂ, ਹਾਂਜੀ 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 ਹਾਂਜੀ
ਤੇ ਬਈ ਜਿਵੇਂ ਮੰਨ ਲਓ ਇਹ ਆਲਣਾ ਤੁਸੀਂ ਕਹਿਤਾ ਵੀ ਇਹ ਸਿੰਧ ਚਿੜੀ ਵਾਸਤੇ ਜਾਂ ਘਰੇਲੂ ਚਿੜੀ ਵਾਸਤੇ, ਹੋਰ ਪੰਛੀਆਂ ਵਾਸਤੇ ਹੋਰ ਤਰ੍ਹਾਂ ਦੇ ਆਲਣੇ ਵੀ ਬਣਾਉਂਦੇ ਹੋ ਬਈ?
ਜੀ ਜੀ। ਹੋਰ ਪੰਛੀਆਂ ਵਾਸਤੇ ਜੀ ਜਿਵੇਂ ਹੁਣ ਮੰਨ ਲਓ 15-16 ਪ੍ਰਜਾਤੀਆਂ ਇਹਨਾਂ ਦੇ ਵਿੱਚ ਆਉਣੀਆਂ ਸ਼ੁਰੂ ਹੋਈਆਂ ਨੇ।
ਇੰਨਾ ਇਸ ਤਰ੍ਹਾਂ ਦੇ ਆਲਣਿਆਂ ਦੇ?
ਆਹ 52 ਪ੍ਰਜਾਤੀਆਂ ਨੇ ਜੀ ਖੁੱਡਾਂ ਵਾਲੀਆਂ, ਉਹਨਾਂ ਵਿੱਚੋਂ ਵੀ 15-16 ਪ੍ਰਜਾਤੀਆਂ ਇਹਨਾਂ ਵਿੱਚ, ਜਿਵੇਂ ਰੋਬਿਨ ਵੀ ਆ ਜਾਂਦਾ ਇਹਨਾਂ ਦੇ ਵਿੱਚ, ਤੇ ਇਹਨਾਂ ਦੇ ਵਿੱਚ ਜਿਵੇਂ ਹੁਣ ਇਹਦੇ ਵਿੱਚ ਆ ਜਾਊਗਾ ਰੋਬਿਨ, ਜਿਵੇਂ ਹੁਣ ਤੋਤਾ ਹੋ ਗਿਆ, ਨੀਲਕੰਠ ਹੋ ਗਿਆ, ਕੋਚਰ ਹੋ ਗਏ, ਸਕੂਪ ਆਊਲ ਹੋ ਗਿਆ, ਤੇ ਇਦਾਂ ਦੇ ਪੰਛੀ ਜਿਹੜੇ ਗਟਾਰਾਂ ਹੋ ਗਈਆਂ, ਉਹ ਆਪਣੇ ਜਿਹੜੇ ਵੱਡੇ ਆਲਣੇ ਬਣਾਏ ਹੋਏ ਆ ਉਹਨਾਂ ਦੇ ਵਿੱਚ ਆਉਂਦੇ।
ਹੂੰ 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 ਓਕੇ, ਠੀਕ ਹੈ।
ਹਾਂਜੀ।
ਤੇ ਬਾਕੀ ਬਈ ਹਨਾ, ਜਿਹੜੇ ਵਿਦਵਾਨੀ ਝਾੜਦੇ ਆ ਉਹਨਾਂ ਨੂੰ ਬਾਈ ਦਾ ਜਵਾਬ ਸੁਣ ਹੀ ਗਿਆ ਹੋਊ ਵੀ ਬਾਈ ਪਿਛਲੇ 15-20 ਸਾਲਾਂ ਤੋਂ ਇਹ ਕੰਮ ਕਰ ਰਹੇ ਤੇ ਲਗਭਗ 60-70 ਹਜ਼ਾਰ ਆਲਣੇ ਜਿਹੜੇ ਬਣਾ ਕੇ ਖੰਭਿਆਂ ਦੇ ਉੱਤੇ ਜਾਂ ਦਰਖਤਾਂ ਦੇ ਉੱਤੇ ਜਾਂ ਬਨੇਰਿਆਂ ਦੇ ਹੇਠਾਂ ਟੰਗ ਚੁੱਕੇ ਆ। ਤੇ ਬਈ ਹੋਰ ਕੋਈ ਗੱਲਬਾਤ ਆਪਾਂ ਕਹਿਣੀ ਹੋਵੇ?
ਬਸ ਜੀ ਮੈਂ ਇਹ ਕਹਿਣਾ ਵੀ ਆਪਾਂ ਨੂੰ ਨਾ ਇਹ ਵੀ ਲੱਕੜ ਦੇ ਆਲਣੇ ਵੀ ਵਰਤਣ ਦੀ ਲੋੜ ਨਹੀਂ। ਆਪਣੇ ਪਿੰਡਾਂ ਦੇ ਵਿੱਚ ਘੜੇ ਹੁੰਦੇ ਆ, ਆਮ ਹੀ ਘੜੇ ਪਏ ਹੁੰਦੇ ਆ, ਉਹਨਾਂ ਘੜਿਆਂ ਨੂੰ ਆਪਾਂ ਵਰਤੋਂ ਦੇ ਵਿੱਚ ਲਓ।
ਹੂੰ ਹੂੰ
ਉਹਨਾਂ ਦੇ ਵਿੱਚ ਹੋਲ ਕਿਹੜੇ ਹਿਸਾਬ ਨਾਲ ਕੱਢਣਾ ਉਹ ਅਸੀਂ ਦੱਸਾਂਗੇ, ਤੇ ਵੀ ਆਪਾਂ ਨੂੰ ਫ੍ਰੀ ਦਾ ਇਹਨਾਂ ਨੂੰ ਰਹਿਣ ਬਸੇਰਾ ਦੇ ਸਕਦੇ ਹਾਂ।
ਹਾਂਜੀ।
ਗੱਲ ਇਹ ਨਹੀਂ ਹੈਗੀ ਵੀ ਇਹਨਾਂ ਨੂੰ ਬਚਾਉਣਾ ਹੀ ਜ਼ਰੂਰੀ ਕਿਉਂ ਆ। ਇਹਨਾਂ ਨੂੰ ਬਚਾਉਣਾ ਜ਼ਰੂਰੀ ਇਸ ਕਰਕੇ ਆ ਵੀ ਆਪਾਂ ਜੇ ਮਨੁੱਖ ਇਸ ਧਰਤੀ ਦਾ ਕੱਲਾ ਜੀਵ ਨਹੀਂ ਹੈਗਾ ਵੀ ਕੱਲਾ ਮਨੁੱਖ ਹੀ ਇੱਥੇ ਜਿਉਂਦਾ ਰਹੇ। ਇਸ ਧਰਤੀ ਉੱਤੇ ਹੋਰ ਬਹੁਤ ਸਾਰੀਆਂ ਨਸਲਾਂ ਹੈਗੀਆਂ ਨੇ, ਜੇ ਉਹ ਹੋਣਗੀਆਂ ਤਾਂ ਹੀ ਮਨੁੱਖ ਜਿਉਂਦਾ, ਜੇ ਰੁੱਖ ਹੋਣਗੇ ਤਾਂ ਹੀ ਮਨੁੱਖ ਹੈ, ਜੇ ਪੰਛੀ ਹੋਣਗੇ ਤਾਂ ਹੀ ਮਨੁੱਖ ਹੈ, ਜੇ ਮਨੁੱਖ ਹੈ ਤਾਂ ਹੀ ਪੰਛੀ ਨੇ।
ਹੂੰ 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 ਹੂੰ
ਵੀ ਆਪਾਂ ਇੱਕ ਦੂਜੇ ਦੇ ਉੱਤੇ ਨਿਰਭਰ ਹੈ। ਜੀ ਹਾਂ, ਜੇ ਆਪਾਂ ਇਹ ਲੜੀ ਤੋੜਦੇ ਹਾਂ ਤਾਂ ਉਹਦੇ ਵਿੱਚ ਸਮੱਸਿਆਵਾਂ ਮਨੁੱਖ ਨੂੰ ਆਉਣਗੀਆਂ।
ਸਾਈਕਲ ਹੈ ਇੱਕ ਸਾਰਾ, ਜੁੜਿਆ ਹੋਈਆਂ ਇੱਕ ਦੂਜੇ ਨਾਲ। ਹੂੰ
ਹੁਣ ਦੇਖੋ ਕਿੰਨੇ ਆਪਣੇ ਹੁਣ ਡੌਗ ਨੇ, ਹੁਣ ਬਹੁਤ ਸਾਰੇ ਬੰਦੇ ਆਪਣੇ ਦੇਸੀ ਨਸਲਾਂ ਖਤਮ ਕਰੀ ਜਾਂਦੇ ਆ, ਵਿਦੇਸ਼ੀ ਨਸਲਾਂ ਫੇਰ ਲਿਆ ਰਹੇ ਆ, ਹਨਾ।
ਹੂੰ
ਦੇਸੀ ਨਸਲ ਮੈਂ ਗਰੰਟੀ ਦਿੰਦਾ ਵੀ ਗੋਰੇ ਇਹਨੂੰ ਪਾਲਿਆ ਕਰਨਗੇ। ਆਪਣੀ ਦੇਸੀ ਨਸਲ ਡੌਗ ਦੀ ਇੰਨੀ ਵਧੀਆ ਵਫਾਦਾਰ ਹੈ, ਉਹ ਕਦੇ ਕੱਟਦਾ ਨਹੀਂ।
ਹੂੰ
ਜਿਹੜੀ ਇਹਨਾਂ ਦੀ ਕ੍ਰਾਸ ਬਰੀਡਿੰਗ ਹੋਈ ਜਾਂਦੀ ਹੈ, ਉਹਦੇ ਕਰਕੇ ਇਹ ਬੱਚਿਆਂ ਨੂੰ ਕੱਟੀ ਜਾਂਦੇ ਆ।
ਹੂੰ
ਠੀਕ ਹੈ, ਵੀ ਜੇ ਆਪਾਂ ਆਪਦੇ ਦੇਸੀ ਅਨਾਜ, ਦੇਸੀ ਨਸਲਾਂ ਆਪਣੀਆਂ ਜੀਵ ਜੰਤੂਆਂ ਦੀਆਂ ਆਪਾਂ ਅਪਣਾਵਾਂਗੇ, ਆਪਾਂ ਇੱਥੇ ਉਹਨਾਂ ਨੂੰ ਜਗ੍ਹਾ ਦੇਵਾਂਗੇ, ਤਾਂ ਹੀ ਆਪਾਂ ਇੱਥੇ ਜਿਉਂਦੇ ਰਹਾਂਗੇ।
ਹੂੰ ਇਹ ਜ਼ਰੂਰੀ ਹੈ, ਮਤਲਬ ਜੇ ਕੁਦਰਤੀ ਤਰੀਕੇ ਨਾਲ ਆਪਾਂ ਦੇਖਿਆ ਜਾਵੇ ਹਨਾ, ਤਾਂ ਜਿਵੇਂ ਆਪਣੀਆਂ ਦੇਸੀ ਫਸਲਾਂ ਹੋ ਗਈਆਂ ਹਨਾ, ਦੇਸੀ ਫਸਲਾਂ ਦੇ ਬੀਜ ਹੋ ਗਏ, ਮੂਲ ਅਨਾਜ ਹੋ ਗਏ, ਇਹ ਸਾਰੀਆਂ ਚੀਜ਼ਾਂ ਦੀ ਲੋੜ ਹੈ ਹਨਾ।
ਹਾਂ। ਹੂੰ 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 ਹੂੰ
ਤਾਂ ਜਿਵੇਂ ਆਪਾਂ ਕਹਿ ਵੀ ਦਿੰਦੇ ਹਾਂ ਨਾ, ਜਿਵੇਂ ਵੀ ਪੰਛੀ ਹੋਣਗੇ ਤਾਂ ਜਿਵੇਂ ਫਸਲਾਂ ਦੇ ਵਿੱਚ ਕਈ ਵਾਰ ਸਮੱਸਿਆ ਆਉਂਦੀ ਕੋਈ ਤੇਲੇ ਵਗੈਰਾ ਦੀ ਜਾਂ ਕੋਈ ਸੁੰਡੀ ਵਗੈਰਾ ਦੀ, ਤਾਂ ਉਹ ਚੁਗ ਲੈਂਦੇ ਆ, ਹਨਾ?
ਹੂੰ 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 ਦੇਖੋ, ਜਿਹੜੀ ਕੁਦਰਤੀ ਖੇਤੀ ਹੈਗੀ ਆ ਉਹ ਪੰਛੀਆਂ ਦੇ ਉੱਪਰ ਨਿਰਭਰ ਹੈ।
ਹੂੰ।
ਜਿਵੇਂ ਪਹਿਲਾਂ ਆਪਾਂ ਵੇਖਦੇ ਹੁੰਦੇ ਸੀ, ਜਦੋਂ ਆਪਾਂ ਵਾਹਣ ਵਾਹੁੰਦੇ ਹੁੰਦੇ ਸੀ, ਕਿੰਨੀਆਂ ਗਟਾਰਾਂ, ਕਾਲ ਕੜਛੀਆਂ ਕਿੰਨੀਆਂ ਹੀ ਆਪਣੇ ਪਿੱਛੇ ਹੁੰਦੀਆਂ ਸੀ, ਹਨਾ।
ਹੁੰਦੇ ਸੀ, ਹੁੰਦੇ ਸੀ।
ਪਰ ਹੁਣ ਬ੍ਰਾਹਮਣੀ ਮੈਨਾ ਇਹ ਗਟਾਰਾਂ ਦੀ ਇਹ ਫੈਮਿਲੀ ਚੋਂ ਹੀ ਆ, ਥੋੜੀ ਉਹ ਬੋਦੀ ਜੀ ਹੁੰਦੀ ਆ ਉਹਦੇ ਸਿਰ ਤੇ, ਤੇ ਉਹ ਗਟਾਰ ਖਤਮ ਹੀ ਹੋ ਗਈ, ਪਰ ਉਹ ਆਪਣੇ ਰਹਿਣ ਬਸੇਰਿਆਂ ਦੇ ਵਿੱਚ ਆਉਂਦੀ ਆ, ਉਹ ਵੱਡਿਆਂ ਦੇ ਵਿੱਚ।
ਹੂੰ ਹੂੰ। ਤੇ ਜੇ ਬਈ ਜਿਵੇਂ ਰਹਿਣ ਬਸੇਰੇ ਲੱਗ ਰਹੇ ਆ, ਚਲੋ ਤੁਸੀਂ ਕੰਮ ਕਰ ਰਹੇ ਹੋ ਹਨਾ, ਤੇ ਜੇ ਤੁਹਾਡੇ ਵਰਗੇ ਹੋਰ 10-20 ਬੰਦੇ ਇਸ ਤਰ੍ਹਾਂ ਦੀ ਮਿਹਨਤ ਕਰਦੇ ਆ ਨਾ, ਉਹ ਉਪਰਾਲਾ ਕਰਦੇ ਆ, ਤਾਂ ਆ ਰਹਿਣ ਬਸੇਰੇ ਹੋਰ ਲੱਗ ਜਾਣਗੇ, ਤਾਂ ਉਹਨਾਂ ਦੇ ਕਰਕੇ ਪੰਛੀਆਂ ਦੀ ਗਿਣਤੀ ਦੇ ਵਿੱਚ ਫੇਰ ਵਾਧਾ ਹੋ ਜੂ ਬਾਈ?
ਹੂੰ ਹੂੰ ਬਈ ਬਹੁਤ ਸਾਰੇ ਹੁਣ ਆਪਣੇ ਭਰਾ ਕੰਮ ਕਰ ਰਹੇ ਆ, ਆਪਣੇ ਆਪਣੇ ਤੌਰ ਤੇ ਬਹੁਤ ਵੱਡੇ ਪੱਧਰ ਤੇ ਸੇਵਾ ਕਰ ਰਹੇ ਆ, ਤੇ ਵੀ ਮੈਨੂੰ ਖੁਸ਼ੀ ਹੁੰਦੀ ਆ ਵੀ ਹੁਣ ਇਹ ਮਿਸ਼ਨ ਬਹੁਤ ਅੱਗੇ ਗਿਆ।
ਜੀ। ਠੀਕ ਹੈ।
ਹਾਂ, ਮੈਨੂੰ ਆਉਣ ਵਾਲਾ ਸਮਾਂ ਵਧੀਆ ਦਿੰਦਾ ਵੀ ਬਹੁਤ ਸਾਰੇ ਬੱਚੇ ਹੁਣ ਇਹ ਫੀਲਡ ਦੇ ਵੱਲ ਆ ਰਹੇ ਆ।
ਹੂੰ
ਪਹਿਲਾਂ ਇਹ ਬਹੁਤ ਮਾਰਗ ਬਹੁਤ ਔਖਾ ਸੀ, ਹੁਣ ਇਹਦੇ ਵਿੱਚ ਸੌਖ ਆ ਗਈ, ਤੇ ਕਿਉਂਕਿ ਪਹਿਲਾਂ ਲੋਕ ਸਮਝਣ ਨੂੰ ਤਿਆਰ ਨਹੀਂ ਸੀ, ਹੁਣ ਥੋੜਾ ਸਮਝਣ ਲੱਗ ਗਏ ਵੀ ਜ਼ਰੂਰੀ ਆ।
ਹੂੰ। ਠੀਕ ਹੈ। ਹੁਣ ਥੋੜ੍ਹੀ ਜਿਹੀ ਲੋੜ ਨੂੰ ਸਮਝਦੇ ਵੀ ਇਹ ਚੀਜ਼ ਜ਼ਰੂਰੀ ਹੈ ਤੇ ਇਹਦੇ ਨਾਲ ਮਤਲਬ ਪੰਛੀਆਂ ਦੀ ਗਿਣਤੀ ਦੇ ਵਿੱਚ ਵਾਧਾ ਕੀਤਾ ਜਾ ਸਕਦਾ, ਤੇ ਹੋਇਆ ਵੀ ਹੋਊ ਵੀ ਵਾਧਾ
ਹੂੰ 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 ਬਈ ਬਹੁਤ ਵਾਧਾ ਹੋਇਆ। ਹੁਣ ਸਾਡੇ ਏਰੀਏ ਦੇ ਵਿੱਚ ਚਿੜੀ ਬਹੁਤ ਹੋ ਗਈ, ਕਿਸੇ ਵੇਲੇ ਦੇਖਣ ਨੂੰ ਨਹੀਂ ਮਿਲਦੀ।
ਜੀ।
ਹੂੰ।
ਸੋ ਧੰਨਵਾਦ ਸੰਦੀਪ ਬਾਈ, ਸ਼ੁਕਰੀਆ ਜੀ।
ਮਿਹਰਬਾਨੀ ਜੀ।
ਤੇ ਇਹ ਸੀ ਬਾਈ ਸੰਦੀਪ ਧੌਲਾ ਹਨਾ, ਜਿਹੜੇ ਕਿ ਪਿਛਲੇ 15-20 ਸਾਲਾਂ ਤੋਂ ਇਹ ਇੱਕ ਲੋਕ ਸੇਵਾ ਦਾ ਕੰਮ ਕਰ ਰਹੇ ਆ, ਜਿਹੜਾ ਕਿ ਕੁਦਰਤ ਦੇ ਜਿਹੜੇ ਰੰਗ ਬਣਾਏ ਹੋਏ ਸੀ ਉਹਨਾਂ ਨੂੰ ਇਨਸਾਨ ਨੇ ਕਿਤੇ ਨਾ ਕਿਤੇ ਖਰਾਬ ਕੀਤਾ, ਤੇ ਉਸੇ ਰੰਗਾਂ ਨੂੰ ਬਾਈ ਵਾਪਸ ਲਿਆਉਣ ਦੀ ਕੋਸ਼ਿਸ਼ ਕਰ ਰਹੇ ਆ, ਕਿਉਂਕਿ ਜਿਹੜੇ ਪੰਛੀ ਆ ਨਾ ਆਪਣੀ ਇਸ ਕੁਦਰਤ ਦਾ, ਇਸ ਸ੍ਰਿਸ਼ਟੀ ਦਾ ਹਿੱਸਾ ਰਹੇ ਹਨ, ਤੇ ਉਹ ਘਟਦੇ ਜਾ ਰਹੇ ਸੀ। ਸੋ ਆਸ ਹੈ ਨਾ ਕਿ ਇਹਨਾਂ ਰਹਿਣ ਬਸੇਰਿਆਂ ਦੇ ਨਾਲ ਜਿਹੜੇ ਇਹ ਪੰਛੀ ਦੁਬਾਰਾ ਤੋਂ ਫੇਰ ਵਧਣਗੇ, ਫੇਰ ਆਪਾਂ ਨੂੰ ਜਿਹੜੀ ਇਹਨਾਂ ਦੀ ਚਹਿਚਹਾਟ ਆ ਉਹ ਦੁਬਾਰਾ ਤੋਂ ਸੁਣਾਈ ਦੇਊਗੀ। ਸੋ ਵੀਡੀਓ ਚੰਗੀ ਲੱਗੀ ਤਾਂ ਇਸ ਨੂੰ ਲਾਈਕ ਸ਼ੇਅਰ ਕਰਿਓ ਤੇ ਆਪਣੇ ਪੇਜ ਨੂੰ ਫੋਲੋ ਕਰਿਓ ਜੀ। ਧੰਨਵਾਦ।